ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਮੁੜ ਹਜਾਰੇ ਵਿੱਚ। ਨੌਸ਼ਹਿਰੇ ਦੀ ਸਾਰੀ ਫਤਿਹ ਦੇ ਉਪਰੰਤ ਸਰਦਾਰ ਹਰੀ ਸਿੰਘ 7 ਮਹੀਨੇ ਤੱਕ ਪਿਸ਼ਾਵਰ ਦੇ ਇਲਾਕੇ ਵਿੱਚ ਅਮਨ ਕਾਇਮ ਕਰਨ ਅਤੇ ਯਾਰ ਮੁਹੰਮਦ ਖਾਨ ਨੂੰ ਪ੍ਰਬੰਧ ਵਿੱਚ ਸਹਾਇਤਾ ਦੇਣ ਲਈ ਸੂਬਾ ਸਰਹੰਦ ਵਿੱਚ ਰਿਹਾ। ਜਦ ਸਭ ਤਰ੍ਹਾਂ ਪ੍ਰਬੰਧ ਠੀਕ ਹੋ ਗਿਆ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇੱਛਾ ਅਨੁਸਾਰ ਆਪ ਸਣੇ ਫੌਜ ਦੇ ਮੁੜ ਹਜਾਰੇ ਵਿੱਚ ਆ ਗਏ। ਇੱਥੇ ਪਹੁੰਚਣ ਪਰ ਪਤਾ ਲੱਗਾ ਕਿ ਹਜਾਰੇ ਦੇ ਮੈਦਾਨੀ ਇਲਾਕੇ ਦੇ ਵਸਨੀਕਾਂ ਵਿੱਚੋਂ ਤਰੀਨ ਤੇ ਤਿਰਖੈਲੀ ਇੱਥੋਂ ਨੱਸ ਕੇ ਗੰਧਾਗਰ ਦੇ ਪਹਾੜਾਂ ਵਿੱਚ ਸ੍ਰੀਕੋਟ ਅਤੇ ਨਾੜੇ ਦੇ ਇਲਾਕੇ ਵਿੱਚ ਜਾ ਵਸੇ ਹਨ। ਇੱਥੋਂ ਇਹ ਆਪਣੇ ਪ੍ਰਸਿੱਧ ਸ਼ੋਰਸ ਪਸੰਦ ਆਗੂ ਮੁਹੰਮਦ ਖਾਨ ਤਰੀਨ ਦੀ ਅਗਵਾਈ ਵਿੱਚ ਮੈਦਾਨੀ ਪਰਜਾ ਪਰ ਡਾਕੇ ਮਾਰ ਕੇ ਉਹਨਾਂ ਨੂੰ ਦੁੱਖ ਦੇ ਰਹੇ ਸਨ। ਇਹਨਾਂ ਨੂੰ ਸਿੱਧੇ ਰਾਹ ਪਾਉਣ ਲਈ ਸੰਨ 1824 ਦੇ ਆਰੰਭ ਵਿੱਚ ਸਰਦਾਰ ਹਰੀ ਸਿੰਘ ਨੇ ਸਜ਼ਾਵਾਰੀ ਮੁਹਿੰਮ ਤਿਆਰ ਕਰਕੇ ਸ੍ਰੀਕੋਟ ਦੇ ਨਾੜੇ ਪਰ ਚੜ੍ਹਾਈ ਕਰ ਦਿੱਤੀ। ਉਧਰ ਵਿਰੋਧੀਆਂ ਨੂੰ ਜਦ ਪਤਾ ਲੱਗਾ ਕਿ ਖਾਲਸਾ ਫੌਜ ਸਣੇ ਸਰਦਾਰ ਹਰੀ ਸਿੰਘ ਦੇ ਇਸ ਇਲਾਕੇ ਪਰ ਫੌਜਕਸ਼ੀ ਕਰਨ ਵਾਲੇ ਹਨ ਤਾਂ ਉਹਨਾਂ ਤਿੰਨ ਚਾਰ ਕਬੀਲਿਆਂ ਤਰੀਨ, ਤੋਰਖੇਲੀ, ਮਸ਼ਵਾਣੀ, ਸੈਦਖਾਨੀਆਂ ਨੇ ਮਿਲ ਕੇ ਥੋੜ੍ਹੇ ਦਿਨਾਂ ਵਿੱਚ ਹੀ 15,000 ਦਾ ਟਿਕਾਣਾ ਮੁਲਕੀਆ ਲਸ਼ਕਰ ਇਕੱਠਾ ਕਰ ਲਿਆ ਅਤੇ ਉਹ ਰਸਤੇ ਜਿਹੜੇ ਇਹਨਾਂ ਦੇ ਪਿੰਡਾਂ ਵੱਲ ਜਾਂਦੇ ਸਨ, ਉਹਨਾਂ ਨੂੰ ਪੱਥਰਾਂ ਤੇ ਦਰੱਖਤਾਂ ਨਾਲ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਅਤੇ ਯੋਗ ਰੋਕ ਦੀਆਂ ਥਾਵਾਂ ਪਰ ਪੱਕੇ ਮੋਰਚੇ ਬਣਾ ਕੇ ਜੰਗ ਕਰਨ ਲਈ ਤਿਆਰ ਹੋ ਬੈਠੇ। ਸਰਦਾਰ ਹਰੀ ਸਿੰਘ ਜਦ ਪਹਾੜ ਵਿੱਚ ਪਹੁੰਚੇ ਤਾਂ ਅੱਗੋਂ ਸਾਰੇ ਰਾਹ ਬੰਦ ਪਾਏ, ਪਰ ਇਹਨਾਂ ਰੁਕਾਵਟਾਂ ਦੀ ਕੁਝ ਪਰਵਾਹ ਨਾ ਕਰਦੇ ਹੋਏ ਅਗਲੀ ਸਵੇਰ ਨੂੰ ਗਾਜ਼ੀਆਂ ਪਰ ਹੱਲਾ ਬੋਲ ਦਿੱਤਾ। ਸਰਦਾਰ ਹਰੀ ਸਿੰਘ ਖੁਦ ਇੱਕ ਦਸਤਾ ਫੌਜ ਦਾ ਨਾਲ ਲੈ ਕੇ ਇਹਨਾਂ ਮੋਰਚਿਆਂ ਪਰ ਜਾ ਪਿਆ। ਅੱਗੋਂ ਵੈਰੀਆਂ ਵੀ ਆਪਣੇ ਇਸਲਾਮੀ ਜੋਸ਼ ਵਿੱਚ ਬੜੀ ਬਹਾਦਰੀ ਨਾਲ ਨਲੂਏ ਸਰਦਾਰ ਦਾ ਰਸਤਾ ਰੋਕਿਆ। ਇਸ ਮੌਕੇ ਪਰ ਬੜੀ ਸਖਤ ਕਟਾ ਵੱਢ ਹੋਈ। ਦੋਹਾਂ ਧਿਰਾਂ ਦੇ ਯੋਧਿਆਂ ਨੇ ਆਪਣੇ ਬਾਹੂਬਲ ਦਾ ਚੰਗਾ ਸਬੂਤ ਦਿੱਤਾ। ਇਸ ਸਮੇਂ ਵਿਰੋਧੀਆਂ ਨੇ ਇੱਕ ਬੜਾ ਧੋਖੇ ਦਾ ਕੰਮ ਕੀਤਾ ਹੋਇਆ ਸੀ, ਅਰਥਾਤ ਇੱਕੋ ਰਸਤਾ ਜਿਹੜਾ ਨਾੜੇ ਨਾਮੀ ਪਿੰਡ ਵੱਲ ਜਾਂਦਾ ਸੀ, ਉਸ ਤੋਂ 300 ਕਦਮ ਦੀ ਵਿੱਥ ਪਰ ਕੁਝ ਵੱਡੇ ਵੱਡੇ ਪੱਥਰ ਜੋੜ ਕੇ ਉਸ ਦੇ ਹੇਠਾਂ ਬਰੂਦ ਭਰ ਦਿੱਤਾ ਸੀ। ਜਦ ਸਰਦਾਰ ਹਰੀ ਸਿੰਘ ਫੌਜ ਦੀ ਅਗਲੀ ਸਫ਼ ਵਿੱਚ ਆਪਣੇ ਜਵਾਨਾਂ ਨੂੰ ਅੱਗੇ ਵਧਾਉਂਦਾ ਹੋਇਆ ਇਸ ਮੌਕੇ ਪਰ ਪਹੁੰਚਾ ਤਾਂ ਵੈਰੀਆਂ ਨੇ ਦੂਰੋਂ ਹੀ ਪਲੀਤਿਆਂ ਨੂੰ ਦਾਗ ਦਿੱਤਾ, ਜਿਸ ਨਾਲ ਇੱਕ ਬੜਾ ਭਿਆਨਕ ਧਮਾਕਾ ਹੋਇਆ ਅਤੇ ਉਹ ਪੱਥਰ ਜਿਹੜਾ ਇਹਨਾਂ ਸੁਰੰਗਾਂ ਪਰ ਇਸੇ ਗਰਜ ਲਈ ਜੋੜ ਕੇ ਰੱਖੇ ਗਏ ਸਨ, ਬੜੇ ਜ਼ੋਰ ਨਾਲ ਉਤਾਂਹ ਵੱਲ ਉੱਠੇ ਅਤੇ ਫਿਰ ਨਿਵਾਣ ਵੱਲ ਬੜੀ ਤੇਜ਼ੀ ਨਾਲ ਰਿੜ੍ਹ ਪਏ।
ਉੱਥੋਂ ਰਸਤਾ ਬੜਾ ਵਿਖੜਾ ਚੜ੍ਹਾਈ ਦਾ ਸੀ। ਦੂਜਾ ਉੱਪਰੋਂ ਕੁਝ ਸ਼ਾਮ ਦਾ ਹਨੇਰਾ ਪੈ ਗਿਆ ਸੀ। ਇਹ ਭਾਰੀ ਪੱਥਰ ਸਰਦਾਰ ਹਰੀ ਸਿੰਘ ਤੇ ਕੁਝ ਹੋਰ ਜਵਾਨਾਂ ਨੂੰ ਆਪਣੇ ਨਾਲ ਧਕੇਲ ਕੇ ਹੇਠਾਂ ਇੱਕ ਖੱਡ ਵਿੱਚ ਲੈ ਗਏ। ਸਰਦਾਰ ਜੀ ਖੱਡ ਵਿੱਚ ਡਿੱਗਣ ਸਾਰ ਬੇਸੁੱਧ ਹੋ ਗਏ। ਆਪ ਦੀ ਫੌਜ ਦੇ ਜਵਾਨਾਂ ਨੇ ਆਪ ਜੀ ਨੂੰ ਲਾਗੇ ਚਾਗੇ ਢੂੰਡਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਇਸ ਵਿੱਚ ਸਫਲਤਾ ਨਾ ਹੋ ਸਕੀ। ਖਾਲਸਾ ਫੌਜ ਹੁਣ ਆਪਣੇ ਡੇਰੇ ਵੱਲ ਪਰਤ ਆਈ। ਸਰਦਾਰ ਜੀ ਦੇ ਬਾਰੇ ਖਾਲਸੇ ਦੇ ਕੈਂਪ ਤੇ ਵੈਰੀਆਂ ਵਿੱਚ ਇਹ ਗੱਲ ਖਿੱਲਰ ਗਈ ਕਿ ਸਰਦਾਰ ਜੀ ਸ਼ਹੀਦੀ ਦਾ ਅੰਮ੍ਰਿਤ ਪੀ ਗਏ ਹਨ। ਨਲੂਏ ਸਰਦਾਰ ਜੀ ਦੀ ਲਾਸ਼ ਦੀ ਤਲਾਸ਼ ਵਿੱਚ ਸਰਦਾਰ ਮਹਾਂ ਸਿੰਘ ਮੀਰਪੁਰੀਆ ਤੇ ਸਰਦਾਰ ਟੇਕ ਸਿੰਘ ਕੁਝ ਜਵਾਨਾਂ ਨੂੰ ਨਾਲ ਲੈ ਕੇ ਖੱਡ ਵਿੱਚ ਉਤਰ ਗਏ ਅਤੇ ਸਾਰੀ ਰਾਤ ਢੂੰਡ ਭਾਲ ਕਰਦਿਆਂ ਬੀਤ ਗਈ, ਪਰ ਕੁਝ ਪਤਾ ਨਾ ਲੱਗਾ। ਅੰਤ ਇਹ ਨਿਰਾਸ਼ ਹੋ ਕੇ ਪਿੱਛੇ ਨੂੰ ਪਰਤਣ ਵਾਲੇ ਹੀ ਸਨ ਕਿ ਇਹਨਾਂ ਦੇ ਨਾਲ ਦੇ ਇੱਕ ਸਿੰਘ ਨੇ ਸਰਦਾਰ ਜੀ ਦੀ ਦੇਹ ਇੱਕ ਜੰਗਲੀ ਦਰੱਖਤ ਦੇ ਮੁੱਢ ਵਿੱਚ ਫਾਥੀ ਹੋਈ ਡਿੱਠੀ। ਇਹ ਭੱਜ ਕੇ ਆਪਣੇ ਸਾਥੀਆਂ ਕੋਲ ਪੁੱਜਾ ਤੇ ਉਹਨਾਂ ਨੂੰ ਸਾਰੀ ਗੱਲ ਜਾ ਦੱਸੀ। ਇਹਨਾਂ ਜਦ ਉੱਥੇ ਪਹੁੰਚ ਕੇ ਡਿੱਠਾ ਤਾਂ ਸਰਦਾਰ ਜੀ ਦੀ ਸਾਰੀ ਵਰਦੀ ਲਹੂ ਵਿੱਚ ਰੰਗੀ ਹੋਈ ਸੀ। ਜਦ ਨਾੜੀ ਟਟੋਲ ਕੇ ਡਿੱਠੀ ਤੇ ਦਿਲ 'ਤੇ ਹੱਥ ਧਰ ਕੇ ਦੇਖਿਆ ਤਾਂ ਮਲੂਮ ਹੋਇਆ ਕਿ ਅਜੇ ਸੁਆਸ ਹਨ ਅਤੇ ਨਾੜੀ ਅਤਿ ਧੀਮੀ ਚੱਲਦੀ ਪਈ ਹੈ। ਇਹਨਾਂ ਬੜੀ ਖ਼ਬਰਦਾਰੀ ਨਾਲ ਅਡੋਲ ਹੀ ਸਰਦਾਰ ਜੀ ਦੀ ਦੇਹ ਨੂੰ ਇੱਥੋਂ ਕੱਢ ਕੇ ਇੱਕ ਸਫ਼ਰੀ ਡੋਲੀ ਵਿੱਚ ਪਾ ਲਿਆ, ਜੋ ਉਹ ਨਾਲ ਲਿਆਏ ਸਨ, ਅਤੇ ਛੇਤੀ ਨਾਲ ਡੇਰੇ ਲੈ ਆਏ। ਹੁਣ ਚੰਗੀ ਤਰ੍ਹਾਂ ਦੇਹ ਦੀ ਦੇਖਭਾਲ ਕੀਤੀ ਤਾਂ ਮਲੂਮ ਹੋਇਆ ਕਿ ਪੱਥਰਾਂ ਤੇ ਜੰਗਲੀ ਝਾੜੀਆਂ ਦੀਆਂ ਝਰੀਟਾਂ ਨਾਲ ਸਰਦਾਰ ਜੀ ਦਾ ਸਾਰਾ ਸਰੀਰ ਝਰੀਟਿਆ ਗਿਆ ਸੀ। ਸਿਰ ਇੱਕ ਪੱਥਰ ਦੇ ਨਾਲ ਟਕਰਾਣ ਦੇ ਕਾਰਨ ਫੱਟੜ ਹੋ ਗਿਆ ਸੀ ਅਤੇ ਬਹੁਤੇ ਖੂਨ ਦੇ ਨਿਕਲ ਜਾਣ ਨਾਲ ਤੇ ਸਾਰੀ ਰਾਤ ਠੰਡਕ ਵਿੱਚ ਪਏ ਰਹਿਣ ਦੇ ਕਾਰਨ ਸਰੀਰ ਡਾਢਾ ਆਕੜ ਗਿਆ ਸੀ। ਇੱਥੋਂ ਸਰਦਾਰ ਮਹਾਂ ਸਿੰਘ ਨੇ ਆਪ ਨੂੰ ਹਰੀਪੁਰ ਭਿਜਵਾ ਦਿੱਤਾ, ਜਿੱਥੇ ਬੜੇ ਸਿਆਣੇ ਫੱਟ ਬੰਨ੍ਹਾਂ ਅਤੇ ਵੈਦਾਂ ਦੀ ਵੈਦਗੀ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਮੁੜ ਤਿਆਰ ਬਰ ਤਿਆਰ ਹੋ ਗਏ। ਨਾੜਾ ਪਰ ਸਰਦਾਰ ਮਹਾਂ ਸਿੰਘ ਨੇ ਦੂਜੇ ਦਿਨ ਮੁੜ ਧਾਵਾ ਕੀਤਾ, ਜਿਸ ਨਾਲ ਵੈਰੀ ਮੈਦਾਨ ਛੱਡ ਕੇ ਖਿੰਡ-ਪੁੰਡ ਗਏ। ਖਾਲਸੇ ਨੇ ਨਾੜੇ ਪਿੰਡ ਨੂੰ ਅੱਗ ਲਾ ਕੇ ਸਾੜ ਦਿੱਤਾ ਤੇ ਵੈਰੀਆਂ ਤੋਂ ਬਹੁਤ ਸਾਰੇ ਹਥਿਆਰ ਅਤੇ 500 ਬੱਕਰੀਆਂ ਦੇ ਵੱਗ ਖੋਹ ਕੇ ਆਪਣੇ ਕਬਜ਼ੇ ਵਿੱਚ ਕਰ ਲਏ। ਇਸ ਤਰ੍ਹਾਂ ਖਾਲਸਾ ਫੌਜ ਫਤਿਹ ਦਾ ਝੰਡਾ ਝੁਲਾਉਂਦੀ ਹੋਈ ਹਰੀਪੁਰ ਪਹੁੰਚ ਗਈ। ਸਰਦਾਰ ਹਰੀ ਸਿੰਘ ਦੇ ਅਰੋਗ ਹੁੰਦਿਆਂ ਹੀ ਆਪ ਨੇ ਸ੍ਰੀ ਕੋਟ ਦੇ ਇਲਾਕੇ ਨੂੰ ਖਾਲਸੇ ਦੇ ਕਬਜ਼ੇ ਵਿੱਚ ਰੱਖਣ ਲਈ ਇੱਥੋਂ ਦੇ ਪਹਾੜਾਂ ਦੀਆਂ ਚੋਟੀਆਂ ਪਰ ਪੰਜ ਗੜ੍ਹੀਆਂ ਬਣਵਾਈਆਂ। ਖਾਸ ਕਰ ਕੋਟ ਦਾ ਕਿਲ੍ਹਾ ਕਾਫ਼ੀ ਵੱਡਾ ਤਿਆਰ ਕਰਵਾਇਆ। ਇਸ ਦੀ ਉਚਾਈ ਇੰਨੀ ਸੀ ਕਿ ਇਸ ਥਾਂ 'ਤੇ ਖਲੋਤਿਆਂ ਦਰਿਆ ਲੁੰਡਾ, ਜਿੱਥੇ ਅਟਕ ਨਾਲ ਮਿਲਦਾ ਹੈ, ਲਹਿਰਾਂ ਲੈਂਦਾ ਸਾਫ਼ ਨਜ਼ਰ ਆਉਂਦਾ ਸੀ। ਇਹਨਾਂ ਕਿਲ੍ਹਿਆਂ ਵਿੱਚ ਕਈ ਜ਼ਮੀਂਦੋਜ਼ ਗੁਫਾ ਸਨ, ਜਿਨ੍ਹਾਂ ਵਿੱਚ ਆਟਾ ਦਾਣਾ ਰੱਖਿਆ ਜਾਂਦਾ ਸੀ। ਇਹਨਾਂ ਕਿਲ੍ਹਿਆਂ ਦੇ ਖੰਡਰ ਤੇ ਪਾਣੀ ਦੇ ਤਾਲ ਅਜੇ ਤੱਕ ਮੌਜੂਦ ਹਨ। ਇਹਨਾਂ ਨੂੰ ਦੇਖਿਆਂ ਅਜੇ ਵੀ ਖਾਲਸਾ ਰਾਜ ਦੀ ਸ਼ਾਨ ਅੱਖਾਂ ਅੱਗੇ ਆ ਖਲੋਂਦੀ ਹੈ। ਸਰਦਾਰ ਹਰੀ ਸਿੰਘ ਨੇ ਹਰੀਪੁਰ ਤੋਂ 4 ਕੋਹ ਦੀ ਵਾਟ ਪਰ ਸੀਰੀਆ ਨਾਮੀ ਪਿੰਡ ਦੇ ਲਾਗੇ ਇੱਕ ਹੋਰ ਛਾਉਣੀ ਖਾਲਸਾ ਫੌਜ ਲਈ ਪਵਾਈ ਸੀ। ਇਸ ਥਾਂ ਪਰ ਇੱਕ ਪੁਖਤਾ ਬਾਵਲੀ ਆਪਣੇ ਪਰਮ ਮਿੱਤਰ ਸਰਦਾਰ ਅਮਰ ਸਿੰਘ ਜੀ ਕਲਾਨ ਮਜੀਠੀਏ ਦੀ ਯਾਦਗਾਰ ਨੂੰ ਸਦੀਵ ਕਾਇਮ ਰੱਖਣ ਲਈ ਬਣਵਾਈ ਸੀ, ਜਿਸ ਦਾ ਜਲ ਬੜਾ ਹੀ ਠੰਡਾ ਤੇ ਮਿੱਠਾ ਨਿਕਲਿਆ ਸੀ। ਇਹ ਯਾਦਗਾਰ ਅਜੇ ਤੱਕ ਵਿਦਮਾਨ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।